ਇਹ ਬਾਹਰ ਦੇ ਕਰਨ ਦਾ ਆ, ਪੀ ਪੀ ਕੇ ਅਸੀਂ ਉਹ ਕਰ ਦਾਂਗੇ ਤੇ ਘਰ ਦੇ ਹਾਲਾਤ ਤੇ ਵੇਖੇ ਨਹੀਂ ਜਾਂਦੇ।
ਬੀਤੇ ਦਿਨੀ Manpreet Manne ਦੇ ਵੱਲੋਂ ਗਾਇਕ Prem Dhillon ਦੇ ਘਰ ਤੇ ਗੋਲੀਆਂ ਚਲਾਉਣ ਦੀ ਜ਼ਿੰਮੇਵਾਰੀ ਲਈ ਗਈ ਸੀ ਤੇ ਉਸ ਨੂੰ ਸ਼ਰੇਆਮ ਗਲਤ ਬੋਲਿਆ ਗਿਆ ਸੀ ਤੇ ਚੱਲਦੇ ਲਾਈਵ ਦੇ ਵਿੱਚ ਉਸ ਨੇ ਕਈ ਗੱਲਾਂ ਜਿਹੜੀਆਂ Prem Dhillon ਨੂੰ ਕਹੀਆਂ ਸਨ। ਤੇ ਅੱਜ Prem Dhillon ਦੇ ਦੋਸਤ ਤੇ ਅਰਸ਼ ਬੱਲ ਦੇ ਵੱਲੋਂ ਉਸ ਦੇ ਘਰ ਬਾਪੂ ਦੇ ਕੋਲ ਜਾਇਆ ਗਿਆ, ਜਿਸ ਤੋਂ ਬਾਅਦ ਬਾਪੂ ਨੇ ਉਹਨਾਂ ਦੇ ਸਾਹਮਣੇ ਆਪਣਾ ਦਰਦ ਫਰੋਲਿਆ ਤੇ Manpreet Manne ਦੇ ਬਾਰੇ ਕਈ ਵੱਡੇ ਖੁਲਾਸੇ ਕੀਤੇ ਹਨ। ਵੀਡੀਓ ਕਲਿੱਪ ਵੀ ਤੁਸੀਂ ਵੀਡੀਓ ਦੇ ਅੰਤ ਦੇ ਵਿੱਚ ਦੇਖ ਲਿਓ ਕਿ ਬਾਪੂ ਨੇ ਕਿਹੜੇ-ਕਿਹੜੇ ਮੰਨੇ ਦੇ ਬਾਰੇ ਜਿਹੜੀਆਂ ਗੱਲਾਂ ਦੱਸੀਆਂ ਤੇ ਕਿਸ ਤਰ੍ਹਾਂ ਉਹਨਾਂ ਨੇ ਮੰਨੇ ਦਾ ਸਾਰਾ ਸੱਚ ਅਰਸ਼ ਬੱਲ ਹੋਣਾ ਨੂੰ ਦੱਸ ਦਿੱਤਾ।
ਇਹ ਫਾਦਰ ਸਾਹਿਬ ਆਉਂਦੇ ਆਵੇ ਅੰਕਲ।
ਅੰਕਲ ਆ। ਅੱਛਾ ਜੀ।
ਅੰਕਲ ਜੀ, ਇਹ ਪੁੱਠਾ ਸਿੱਧਾ ਬੜਾ ਬੋਲਦਾ ਆ, ਇਹਨੂੰ ਕੋਈ ਇਲਾਜ ਨਹੀਂ
ਇਹ ਮੈਂਟਲ ਆ ਯਾਰ, ਇੱਕ ਦਾਖਲ ਕਰਾਉਣਾ ਤਾਂ ਉਦਣੇ ਭੱਜ ਗਿਆ।
ਤੇ ਸਾਨੂੰ ਦੱਸੋ, ਅਸੀਂ ਕਰਾਉਂਦੇ।
ਮਾਵਾਂ ਧੀਆਂ ਨੂੰ ਮੈਸੇਜ ਗਲਤ ਕਰੀ ਜਾਂਦੇ, ਸਾਡੀ ਘਰ ਦੀਆਂ ਨੂੰ ਕਰੀ ਜਾਂਦਾ ਗਲਤ ਮੈਸੇਜ।
ਆਉਣ ਦੇ ਉਰੇ ਹੁਣ।
ਪਰ ਉਹ ਗਲਤ ਲੱਗਦਾ ਜੀ ਧੀਆਂ ਭੈਣਾਂ ਸਾਰਿਆਂ ਨੇ
ਬਣਾਉਣਾ ਪੂਰਾ ਹੁਣ।
ਸ਼ਰਾਬ ਸ਼ਰੂਬ ਪੀ ਕੇ ਨਾ ਜ਼ਿਆਦਾ ਗਲਤ ਬੋਲੀ ਜਾਂਦਾ ਜੀ।
ਬਜ਼ੁਰਗੋ ਤੁਸੀਂ ਦਾਰੂ ਪੀ ਲੈਂਦਾ ਆ।
ਇਹ ਬਾਹਰ ਦੇ ਉਹ ਕਰਨ ਦਾ ਆ, ਪੀ ਪੀ ਕੇ ਅਸੀਂ ਉਹ ਕਰ ਦਾਂਗੇ ਤੇ ਘਰ ਦੇ ਹਾਲਾਤ ਤੇ ਵੇਖੇ ਨਹੀਂ ਜਾਂਦੇ। ਤੁਸੀਂ ਆਂਦੇ ਜੇ ਵੀ ਤੁਹਾਨੂੰ ਰੋਟੀ ਪਾਣੀ ਨਹੀਂ, ਕਦੇ ਦਵਾਈ ਬੂਟੀ ਨਹੀਂ ਲਿਆ ਕੇ ਦੇ ਸਕਦੇ।
ਨਾ, ਬਹੁਤ ਔਖਾ ਪੁੱਤ, ਤੁਹਾਨੂੰ ਕਿਆ ਪਤਾ ਹੈ ਕਿਵੇਂ ਜ਼ਿੰਦਗੀ ਕੱਢਦੇ ਆ ਅਸੀਂ।
ਉਹੀ ਗੱਲ ਅੰਕਲ ਜੀ।
ਇਹ ਤਾਂ ਹਰ ਇੱਕ ਇਨਸਾਨ ਨੂੰ ਆਇਆ ਵੀ ਜਿੰਨਾ ਚਿਰ ਸਾਹ ਹੈ ਭਾਈ, ਉਹਨਾਂ ਚਿਰ ਆਪਣਾ ਹੱਡ ਚੱਲਦੇ ਆ, ਕਰਦੇ ਆ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।